ਸਰਹੰਦ ਦੇ ਹਮਾਯੂਪੁਰ ਇਲਾਕੇ ਵਿੱਚ ਬੀਤੀ ਰਾਤ ਔਰਤਾਂ ਨਾਲ ਹੋਈ ਤਕਰਾਰਬਾਜ਼ੀ ਨੂੰ ਲੈ ਕੇ ਦੋ ਧਿਰਾਂ ਵਿੱਚ ਲੜਾਈ ਹੋਣ ਨਾਲ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਤੇ ਭਾਵੇਂ ਕੋਈ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਇੱਕ ਗੱਡੀ ਦੀ ਵੀ ਭੰਨ ਤੋੜ ਕੀਤੀ ਗਈ। ਇਸ ਲੜਾਈ ਦੌਰਾਨ ਜ਼ਖਮੀ ਹੋਈਆਂ ਦੋਵੇਂ ਧਿਰਾਂ ਸਿਵਲ ਹਸਪਤਾਲ fatehgarh sahib ਵਿਖੇ ਇਲਾਜ ਲਈ ਭਰਤੀ ਹੋ ਗਏ।
ਲੁਧਿਆਣੇ ਤੋਂ ਮੈਂ ਆਇਆ ਸੀਗਾ ਜੀ। ਮੇਰਾ ਭਰਾ ਗੱਡੀ ਚਲਾ ਰਿਹਾ ਸੀਗਾ, ਮੈਂ ਸਾਈਡ 'ਤੇ ਬੈਠਾ ਸੀ। ਉਹਦਾ ਮੋਟਰਸਾਈਕਲ ਸੀਗਾ, ਜੂਸ ਵਾਲੀ ਰੇਹੜੀ 'ਤੇ ਖੜ੍ਹਾ ਸੀਗਾ। ਉਹ ਜੂਸ ਵਾਲੀ ਰੇਹੜੀ ਸਾਡੀ ਜਾਣ ਪਛਾਣ ਦਾ, ਉਹਦੇ ਕੋਲ ਅਸੀਂ ਸਾਡਾ ਮੋਟਰਸਾਈਕਲ ਜੇ ਅਸੀਂ ਕਿਤੇ ਜਾਂਦੇ ਹਾਂ ਤਾਂ ਉਹਦੇ ਕੋਲ ਖੜ੍ਹਾ ਜਾਂਦੇ ਹਾਂ। ਅਤੇ ਅਸੀਂ ਆ ਕੇ ਖੜ੍ਹੇ ਸੀਗੇ ਹਲੇ ਅਤੇ ਉਹਨੂੰ ਮੈਂ ਹੋਰਨ ਮਾਰਿਆ, ਮੈਂ ਆਪਣੇ ਹੱਥ ਨਾਲ ਉਹਨੂੰ ਸੱਜੇ ਹੱਥ ਤੋਂ ਹੋਰਨ ਮਾਰਿਆ ਜੂਸ ਵਾਲੇ ਨੂੰ, ਮੈਂ ਮੋਟਰਸਾਈਕਲ ਦੀ ਚਾਬੀ ਦੇ ਦੇ ਵੀ ਇਹਨੇ ਜਾਣਾ। ਅਤੇ ਉੱਥੋਂ ਦੋ ਲੇਡੀਜ਼ ਲੰਘੀਆਂ ਜਾ ਰਹੀਆਂ ਸੀਗੀਆਂ, ਉਹਨਾਂ ਨੂੰ ਲੱਗਿਆ ਵੀ ਕਿਤੇ ਸਾਨੂੰ ਹਾਰਨ ਮਾਰਿਆ। ਮੇਰਾ ਹੱਥ 'ਚੋਂ ਫੋਨ ਛੁੱਟ ਗਿਆ, ਮੇਰਾ ਮੂੰਹ ਥੱਲੇ ਨੂੰ ਹੋ ਗਿਆ, ਠੀਕ ਹੈ ਸਰ। ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਹੈਗਾ, ਠੀਕ ਹੈ, ਨਹੀਂ ਤਾਂ ਮੈਂ ਸ਼ੀਸ਼ਾ ਉਤਾਰ ਕੇ ਗੱਲ ਕਰਦਾ। ਉਹਨਾਂ ਨੇ ਮੇਰੀ ਗੱਡੀ ਦੀ ਟਾਕੀ ਖੋਲ੍ਹ ਲਈ। ਟਾਕੀ ਖੋਲ੍ਹਣ ਸਾਰ ਉਹਨੇ ਇੱਕ ਕੁੜੀ ਨੇ ਜੁੱਤੀ ਕੱਢ ਕੇ ਮੇਰੇ ਜੁੱਤੀ ਮਾਰੀ। ਮੈਂ ਟਾਕੀ ਜਦ ਧੱਕਾ ਮਾਰਿਆ ਅਤੇ ਉਹ ਮੇਰੇ ਨਾਲ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਹੋਣ ਤੋਂ ਬਾਅਦ ਉੱਥੇ ਉਹਨਾਂ ਨੇ ਮੇਰੀ ਤਾਂ ਜਦ ਸੱਟਾਂ ਥੱਪੜ ਮਾਰਨ ਲੱਗ ਗਏ। ਉੱਥੇ ਜਿਹੜੇ ਹੋਰ ਤੁਰੇ ਜਾ ਰਹੇ ਸੀ ਉਹਨਾਂ ਨੂੰ ਬੁਲਾ ਲਏ ਵੀ ਸਾਨੂੰ ਕੁੱਟ ਰਿਹਾ, ਕੁੱਟ ਰਿਹਾ। ਉਹ ਦੋ ਜਣੇ ਸੀ, ਮੈਂ ਇਕੱਲਾ ਸੀਗਾ ਜੀ। ਅੰਦਰੋਂ ਹੋਰ ਕੋਈ ਨਿਕਲਿਆ, ਹੋਰ ਬੰਦੇ ਆ ਗਏ ਉੱਥੇ, ਠੀਕ ਹੈ ਨਾ ਜੀ। ਅਤੇ ਉਹ ਇੱਟਾਂ ਰੋੜੇ ਮਾਰਨ ਲੱਗ ਗਏ। ਉਹਨਾਂ ਕੋਲ ਉੱਥੇ ਕਿਰਚਾਂ ਵਗੈਰਾ ਸੀਗੀਆਂ, ਮੇਰੇ ਕਿਰਚਾਂ ਮਾਰੀਆਂ ਤਿੰਨ ਜੀ ਇੱਥੇ, ਠੀਕ ਹੈ ਜੀ। ਅਤੇ ਮੇਰੇ ਨਾਲ ਦੇ ਦੇ ਵੀ ਇੱਟਾਂ ਮਾਰੀਆਂ ਨੇ ਕਿ ਜਦ ਕਿ ਉਹਨਾਂ ਨੂੰ ਅਸੀਂ ਕਹਿ ਤਾ ਸੀਗਾ ਵੀ ਜਿਹੜਾ ਵੀ ਸਾਨੂੰ ਉਹਨੇ ਕੁੱਟਿਆ, ਜਦ ਕਿ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਸੀ, ਕੁੜੀਆਂ ਦਾ ਵੀ ਕਿਸੇ ਨਾਲ ਕੋਈ ਲੈਣ ਦੇਣ ਸੀ। ਪਹਿਲੀ ਵਾਰੀ ਉਹਨਾਂ ਨੂੰ ਮਿਲੇ ਸੀਗੇ, ਨਾ ਉਹਨਾਂ ਨਾਲ ਕੋਈ ਸਾਡੀ ਜਾਣ ਕੋਈ ਜੱਦੀ ਜਾਇਦਾਦ ਸੀ, ਕੁਛ ਨਹੀਂ ਸੀਗੀ। ਉਹ ਗੱਡੀ ਪਾਰ ਕਰਕੇ ਵਾਪਸ ਮੁੜੀਆਂ ਨੇ ਅਤੇ ਵਾਪਸ ਮੁੜ ਕੇ ਉਹਨਾਂ ਨੇ ਟਾਕੀ ਖੋਲ੍ਹੀ ਆ।
ਵੀਰੇ, ਅਸੀਂ ਜਾ ਰਹੇ ਸੀਗੇ ਅਤੇ ਦੋ ਮੁੰਡੇ ਸੀਗੇ ਗੱਡੀ 'ਚ, ਸਾਨੂੰ ਜਾਂਦੇ ਨੇ ਐਵੇਂ ਛੇੜਿਆ ਉਹਨਾਂ ਨੇ ਅਤੇ ਹੋਰਨ ਵਜਾ ਰਹੇ ਸੀਗੇ ਗੱਡੀਆਂ ਦੇ। ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹਾਂਜੀ ਵੀਰੇ, ਕੀ ਪ੍ਰੋਬਲਮ ਹੈ? ਅਤੇ ਉਹਨਾਂ ਨੇ ਗੱਡੀ 'ਚੋਂ ਬਾਹਰ ਨਿਕਲ ਕੇ ਉਹਨੇ ਮੇਰਾ ਗਲਾ ਫੜਿਆ, ਮਤਲਬ ਮੇਰੇ ਥੱਪੜ ਮਾਰੇ। ਸਿਸਟਰ ਬਚਾਉਣ ਲੱਗੀ ਅਤੇ ਉਹਨੇ ਉਹਨੂੰ ਵੀ ਮਾਰਿਆ, ਮੈਨੂੰ ਸੜਕ 'ਤੇ ਧੱਕਾ ਮਾਰਿਆ ਉਹਨੇ। 10-15 ਮਿੰਟ ਸਾਨੂੰ ਦੋਨਾਂ ਨੂੰ ਮਾਰਦਾ ਰਿਹਾ, ਕੋਈ ਨਹੀਂ ਸੀ ਆਇਆ। ਅਤੇ ਉਸ ਤੋਂ ਬਾਅਦ ਇੱਕ ਸਰਦਾਰ ਵੀਰ ਆਇਆ, ਉਹਨਾਂ ਨੇ ਬਚਾਇਆ। ਉਸ ਤੋਂ ਬਾਅਦ ਸਾਰਾ ਇਕੱਠ ਹੋਇਆ ਅਤੇ ਫਿਰ ਮੇਰੇ ਚਾਚਾ ਸਹੁਰਾ ਜੀ ਸੀਗੇ, ਉਹ ਆਏ। ਉਹਨਾਂ ਨੇ ਕਿਹਾ ਵੀ ਕੌਣ, ਕਿਵੇਂ, ਕੀ ਗੱਲ ਹੋਈ। ਉਹਨਾਂ ਨੂੰ ਸਾਰੀ ਗੱਲ ਦੱਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਚਾਚਾ ਸਹੁਰੇ ਦੀ ਪੱਗ ਵੀ ਲਾਹੀ ਅਤੇ ਉੱਥੇ ਸਾਰੇ ਇਕੱਠ ਹੋ ਗਿਆ ਸੀਗਾ। ਫਿਰ ਕਾਫੀ ਮੁੰਡਿਆਂ ਨੇ ਹੈਲਪ ਕਰੀ, ਉਹਨੂੰ ਪੁੱਛ ਵੀ ਫੜਨ ਲੱਗੇ ਵੀ ਕੀ ਹੋਇਆ, ਦੱਸੋ ਗੱਲਬਾਤ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਮੁੰਡਾ ਸੀਗਾ, ਉਹਨੇ ਆਪਣੇ ਮੁੰਡੇ ਬੁਲਵਾਏ ਅਤੇ ਉਹਨਾਂ ਤੋਂ ਫਾਇਰ ਵਗੈਰਾ ਕਰਵਾਏ ਅਤੇ ਹਥਿਆਰ ਵਗੈਰਾ ਕੱਢੇ ਉਹਨਾਂ ਨੇ, ਮਤਲਬ ਇੱਦਾਂ।
ਰਿਸ਼ਤੇਦਾਰ ਆ ਸਾਡੇ ਜੀ, ਉਹ ਸਾਡੀਆਂ ਨੂੰਹਾਂ ਨੇ। ਉਹਨਾਂ ਨੇ ਉਹ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ। ਮੈਂ ਉਹਨਾਂ ਦੇ ਪਾਣੀ ਪੂਣੀ ਪਿਲਾਉਣ ਲੱਗਿਆ ਕੁੜੀਆਂ ਨੂੰ, ਉਹ ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ, ਕਹਿੰਦੇ ਉੱਧਰ ਵੜ ਗਏ ਜੀ ਨਾਲ। ਤੇ ਉੱਥੋਂ ਆ ਕੇ ਉਹ ਆਹ ਦੋ ਰਾੜਾਂ ਲੈ ਕੇ ਆਏ ਆ, ਇੱਕ ਅਸਲਾ ਲੈ ਕੇ ਆਏ, ਚਾਰ ਬੰਦੇ ਆਏ ਜੀ। ਬੰਦੇ ਮੈਂ ਪਛਾਣ ਲੂੰਗਾ। ਉਹਨਾਂ ਨੇ ਹਮਲਾ ਕਰਿਆ। ਮੈਂ ਤਾਂ ਮੇਰਾ ਭਾਈ ਤਾਂ ਬੜਾ ਉਹਨਾਂ ਪਰ ਸਿੱਧੇ ਹਮਲੇ ਕਰਿਆ। ਪਬਲਿਕ ਨੇ ਇੱਕ ਦੋ ਬੰਦਿਆਂ ਨੇ ਉੱਪਰ ਚੱਕ ਦਾ ਫਾਇਰ ਉੱਪਰ ਨੂੰ ਕਰਿਆ, ਮੇਰੇ ਪਰ ਨੂੰ ਹਮਲਾ ਕਰਿਆ ਉਹਨਾਂ।
ਕਿੰਨੇ ਫਾਇਰ ਹੋਏ ਜੀ?
ਫਾਇਰ ਦੋ ਹੋਏ ਜੀ।
ਕਾਰਨ ਕੋਈ ਰੰਜਿਸ਼ ਸੀ ਕੋਈ ਤੁਹਾਡੀ ਪੁਰਾਣੀ?
ਨਹੀਂ, ਕੋਈ ਰੰਜਿਸ਼ ਨਹੀਂ। ਸਾਡੇ ਉਰੇ ਕਿਸੇ ਧੀ ਭੈਣ ਦੀ ਉਰੇ ਕਿਸੇ ਨਾਲ ਬੇਬਦਬੀ ਕਰਨਗੇ, ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ ਜੀ।
ਕੁੜੀਆਂ ਨੂੰ ਕੁੱਟਦੇ ਤੇ ਜੀ।
ਉਹ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਨੇ।
ਤੇ ਕੁੜੀਆਂ ਨੂੰ ਕੁੱਟ ਰਹੇ, ਕੁੜੀਆਂ ਦੀ ਸਪੋਰਟ ਕਰ ਰਹੇ ਵੀ ਤੁਸੀਂ ਕਿਉਂ ਕੁੱਟ ਰਹੇ ਹੋ?
ਹਾਂ ਹਾਂ,
ਇਹ ਤੁਸੀਂ ਪਛਾਣ ਹੋਈ ਕਿਸੇ ਕੋਲ?
ਬੰਦੇ ਮੈਂ ਪਛਾਣ ਲੂੰਗਾ ਜੀ।
ਇੱਕ ਦਾ
ਕਿੰਨੇ ਬੰਦੇ ਸੀਗੇ?
ਬੰਦੇ ਤਿੰਨ ਚਾਰ ਤੇ ਜੀ।
ਮੁੰਡਾ ਜੀ ਕਹਿੰਦੇ ਨੇ ਪੁੱਛੋ ਪੁੱਛੋ ਐ ਸਾਨੀਪੁਰ ਦਾ।
ਇੱਕ ਨੇ ਰਾਡ ਫੜੀ, ਨੀਲੀ ਸ਼ਰਟ ਪਾਈ ਵੀ ਤੀ, ਇੱਕ ਨੇ ਰਿਵਾਲਵਰ ਤੀ, ਕੱਟਾ ਤਾਂ ਉਹਦੇ ਕੋਲ ਦੇਸੀ ਦਾ, ਪਤਾ ਨਹੀਂ ਕਿਆ ਤਾ।
ਮੌਕੇ ਤੇ ਪੁਲਿਸ ਟੀਮ ਨਾਲ ਪਹੁੰਚੇ ਡੀਐਸਪੀ fatehgarh sahib ਸੁਖਨਾਜ਼ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਦੀ ਸਹਾਇਤਾ ਨਾਲ ਲੜਾਈ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ।
ਹੈ ਦੋ ਤਰ੍ਹਾਂ ਦੀ ਆਪਸ 'ਚ ਤੇ ਕੁਝ ਹਵਾਈ ਫਾਇਰ ਹੋਏ ਨੇ। ਅਸੀਂ ਮੌਕੇ ਤੇ ਇੱਥੇ ਆਏ ਹਾਂ ਵੈਰੀਫਾਈ ਕਰਨ। ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ, ਦੂਜੇ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਗਏ ਨੇ। ਕਿਸੇ ਦੇ ਹਲੇ ਜੋ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਕਿਸੇ ਦੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ, ਬਟ ਇਹ ਕਹਿੰਦੇ ਹੈ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ 'ਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਤਕਰਾਰਬਾਜ਼ੀ ਹੋਈ ਹੈ। ਉਸ ਤੋਂ ਬਾਅਦ ਗੱਲ ਵੱਧਦੀ ਹੋਈ, ਦੂਜੇ ਧਿਰ ਦੇ ਵੀ ਮੁੰਡੇ ਆ ਗਏ, ਉਹਨਾਂ ਦੀ ਆਪਸ 'ਚ ਲੜਾਈ ਹੋਈ ਹੈ। ਤੇ ਜਿਵੇਂ ਲੋਕ ਇੱਥੇ ਦੱਸ ਰਹੇ ਹੈ ਕਿ ਹਵਾਈ ਮਤਲਬ ਫਾਇਰ ਵੀ ਹੋਇਆ ਹੈਗਾ, ਪਰ ਕਿਸੇ ਦੇ ਹਲੇ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ। ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਹੈ, ਉਹ ਵੀ ਸਾਡੇ ਬੰਦੇ ਦੇਖ ਰਹੇ ਨੇ। ਕੁਛ ਇਹਨਾਂ ਨੇ ਆਪਣੇ ਮੋਬਾਈਲਸ 'ਚ ਵੀ ਵੀਡੀਓਜ਼ ਬਣਾਈਆਂ। ਜਿਵੇਂ ਇਹ ਸਟੇਟਮੈਂਟ ਦੇਣਗੇ, ਉਹਦੇ ਮੁਤਾਬਿਕ ਕਾਰਵਾਈ ਹੋਊ।
ਆਏ ਦਿਨ Punjab ਵਿੱਚ ਲੜਾਈਆਂ ਦੇ ਮਾਮਲੇ ਵੱਧਦੇ ਜਾ ਰਹੇ ਹਨ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਦੇਖਣ ਵਾਲੀ ਗੱਲ ਹੋਵੇਗੀ ਕਿ ਕਦੋਂ ਕਾਰਵਾਈ ਕੀਤੀ ਜਾਂਦੀ ਹੈ। jagbani ਟੀਵੀ ਲਈ fatehgarh sahib ਤੋਂ ਜਗਦੇਵ ਸਿੰਘ ਦੀ ਰਿਪੋਰਟ।